ਪਰ ਮੈਨੂੰ ਬਹੁਤ ਸਾਰੇ ਬੁਲਾਰੇ ਬੋਲ ਜਾਂਦੇ, ਮੈਂ ਕਹਿੰਦਾ ਚਲੋ ਭਰਾ ਵੀ ਮੇਰੇ ਨਾਲ ਹੀ ਕਰਨੀਆਂ ਇਹਨਾਂ ਨੇ, ਪਰ ਧੰਨਵਾਦ। ਲੈ ਵੀ ਰੋਡੇ ਲਾ ਮਾਈਕ ਤੇ।
ਦੌਲਤਪੁਰੇ ਦੇ ਕਬੱਡੀ ਕੱਪ ਦਾ ਫਾਈਨਲ। ਲੈ ਵੀ ਦੌਲਤਪੁਰ ਵਾਲੇ ਕਰੀ ਤਾੜੀਆਂ ਮਾਰਿਓ, ਫਾਈਨਲ ਦੀ ਸ਼ੁਰੂਆਤ ਹੋ ਗਈ ਹੈ। ਰੇਸ਼ਮ ਸਰੀਣਾ ਕਬੱਡੀ ਪਾਉਣ ਲਈ ਵਾਧਾ ਹੋਇਆ। ਅੱਜ ਕੌਣ ਲੱਖ ਜਿੱਤੇਗਾ, ਕੌਣ 75,000 ਤੇ ਬੈਸਟਾਂ ਨੂੰ 25-25,000 ਦਿੱਤਾ ਜਾਣਾ ਹੈ ਕਿ ਮੈਚ ਫਾਈਨਲ ਦਾ ਫੈਸਲਾ ਹੋ ਜਾਣਾ, ਕਿਹੜਾ ਜਿੱਤਦਾ ਕਿਹੜਾ ਹਾਰਦਾ ਜੀ, ਕਿਹੜੇ ਗੱਭਰੂ ਨੇ ਕਿੰਨੇ ਦਮ ਪਾਏ, ਕੌਣ ਜੱਫਿਆਂ ਚ ਮੱਲਾਂ ਮਾਰਦਾ ਜੀ। ਪਰ ਸਾਹਮਣੇ ਟੱਚ ਡਬਲ ਤੇ ਨੰਬਰ ਰੇਡਰ ਦੇ ਹਿੱਸੇ ਆ ਜੁੜਿਆ। ਅਗਲੀ ਰੇਡ ਪਾਉਣ ਦੇ ਲਈ ਗੱਭਰੂ ਆ ਗਿਆ। ਲੈ ਵੀ ਬੂਟੇ ਵੀਰਾ ਕਰੀ ਗੱਲ ਇਸ ਨੌਜਵਾਨ ਦੀ।
ਕਹਿੰਦੇ ਫੋਰਡ ਸਾਫੂਵਾਲੀਆ ਕਬੱਡੀ ਪਾ ਰਿਹਾ ਹੈ। ਜੱਸੇ ਬਰਾੜ ਦੇ ਸਹੁਰਿਆਂ ਦੀ ਟੀਮ ਇੱਕ ਪਾਸੇ, ਇੱਕ ਪਾਸੇ ਨਾਨਕਿਆਂ ਦੀ ਟੀਮ ਹੈ। ਬਹੁਤ ਧੰਨਵਾਦ ਆ ਵੀਰੋ ਤੁਹਾਡਾ, ਜਿਉਂਦੇ ਵਸਦੇ ਰਹੋ। ਉਧਰ ਮੁੱਚਰ ਰੰਡਿਆਲੇ ਦੇ ਸਾਰੇ ਸਾਥੀਆਂ ਦਾ ਵੱਡੇ ਪੱਧਰ ਤੇ ਵੱਡਾ ਧੰਨਵਾਦ ਹੈ। ਆਹ ਫਾਈਨਲ ਮੈਚ ਹੈ, ਨਾਮਾਂ ਵਾਲੇ ਚੱਕਰਾਂ 'ਚ ਨਾ ਪਾਇਓ ਭਰਾ ਬਣ ਕੇ, ਕਬੱਡੀ ਬੋਲ ਲੈਣ ਦਿਓ। ਤੁਹਾਡਾ ਸਾਰਿਆਂ ਦਾ ਧੰਨਵਾਦ ਹੈ, ਤੁਸੀਂ ਵੱਡੇ ਹੋ, ਵੱਡਿਆਂ ਦਾ ਸਤਿਕਾਰ। ਉਧਰਲੇ ਬੰਨੇ ਕਹਿੰਦੇ ਫੋਰਡ ਕਬੱਡੀ ਪਾ ਰਿਹਾ, ਚਾਰ ਨੇ ਰਾਜੂ ਖੋਸੇ ਕੋਟਲੇ ਪਿੰਡ ਵਾਲਾ ਆਹ ਵਾਟਾਂ ਵੜਦਾ ਜਾਂਦਾ ਸਾਫੂਵਾਲੀਆ। ਲੈ ਵੀ ਸਗਰਾਜ ਉਹਨਾਂ ਦਾ ਜ਼ਿਕਰ ਕਰਦੇ ਆਓ, ਜਿਨ੍ਹਾਂ ਨੇ ਲੱਖ ਦੇਣਾ, ਜਿਨ੍ਹਾਂ ਨੇ 75 ਦੇਣਾ, ਜਿਨ੍ਹਾਂ ਨੇ 25-25 ਹਜ਼ਾਰ ਅੱਜ ਬੈਸਟ ਰੇਡਰ ਜਾਫੀ ਨੂੰ ਦੇਣਾ ਉਹਨਾਂ ਵੀਰਾਂ ਦਾ।
ਲਓ ਸਰੀਣੇ ਵਾਲਾ ਕਬੱਡੀ ਪਾਉਣ ਲਈ ਵਾਧਾ ਹੋਇਆ। ਸੋਹਣ ਲਾਲਪੁਰੀ ਕੈਨੇਡਾ ਨਾਲ ਗੁਰਦੌਰ ਸਿੰਘ ਜੀ ਕੈਨੇਡਾ, ਉਹਨਾਂ ਦੇ ਨਾਲ ਗੁਰਨਾਮ ਸਿੰਘ ਜੀ ਬਰਾੜ, ਇਹਨਾਂ ਵੱਲੋਂ 1 ਲੱਖ ਦਾ ਪਹਿਲਾ ਪ੍ਰਾਈਜ਼ ਦਿੱਤਾ ਜਾ ਰਿਹਾ ਹੈ। ਇਸ ਪਰਿਵਾਰ ਦਾ ਵੀ ਧੰਨਵਾਦ ਹੈ। ਗੁਰਵਿੰਦਰ ਆਸਟ੍ਰੇਲੀਆ, ਗੁਰਤੇਜ ਬਰਾੜ ਕੈਨੇਡਾ, ਸਤਨਾਮ ਬਰਾੜ, ਇਸ ਪਰਿਵਾਰ ਵੱਲੋਂ 75,000 ਤੇ ਬੈਸਟ ਵਾਲਾ 25-25 ਜਸਵੀਰ ਸਿੰਘ ਬਰਾੜ ਕੈਨੇਡਾ ਤੇ ਜਗਦੀਪ ਬਰਾੜ ਮਨੀਲਾ, ਇਹਨਾਂ ਵੱਲੋਂ ਦਿੱਤਾ ਜਾ ਰਿਹਾ ਹੈ। ਇਹਨਾਂ ਦਾ ਵੀ ਧੰਨਵਾਦ। ਲਓ ਫੋੜ ਦੀ ਕਬੱਡੀ ਪੈ ਰਹੀ ਹੈ।
ਫੋੜ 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 ਫੋੜ, ਓਏ ਬੱਲੇ ਬੱਲੇ ਬੱਲੇ। ਆ ਇੱਕ ਪਾਸੇ ਖੋਸੇ ਕੋਟਲੇ ਵਾਲਾ ਸਤਨਾਮ ਬਰਾੜ ਦੀ ਟੀਮ ਹੈ, ਜੱਸੇ ਬਰਾੜ ਦੀ ਟੀਮ। ਆ ਬੱਲੇ ਬੱਲੇ, ਆ ਬੱਲੇ ਬੱਲੇ, ਆ ਮੇਲਾ ਨਚਾਤਾ ਫੜ ਕੇ, ਆ ਮੇਲਾ ਨਚਾਤਾ।
ਅਗਲੀ ਰੇਡ। ਉਹ ਦੌਲਤਪੁਰ ਵਾਲਿਓ ਮੈਚ ਕਿਵੇਂ ਲੱਗਦਾ ਦੱਸਿਓ ਮਾੜਾ ਜਿਹਾ। ਆਓ ਭੰਗੜੇ ਪੈਂਦੇ ਐ। ਅਗਲੀ ਰੇਡ ਕਹਿੰਦੇ ਰੇਸ਼ਮ ਸਰੀਣੇ ਪਿੰਡ ਵਾਲਾ, ਉਧਰ ਸੁੱਖੇ ਸਰਪੰਚ ਦਾ, ਮਨੀਪੁਰੀ ਦਾ, ਗੋਬਿੰਦ ਬਰਾੜ ਦਾ, ਸਤਪਾਲ ਪਾਸੀ ਦਾ, ਗੁਰਜੰਟ ਮਾਨ ਦਾ, ਸੋਨੂਪੁਰੀ ਦਾ, ਬਬਲੇ ਬਰਾੜ ਦਾ ਤੇ ਮਨੂ ਸ਼ਰਮਾ, ਸਾਰੇ ਭਰਾਵਾਂ ਦਾ ਧੰਨਵਾਦ। ਬੰਟੀਪੁਰੀ ਹੋਣਾ ਦਾ। ਆ ਪੈਂਦੀ ਹੋਈ ਰੇਡ। ਲਓ ਦੀਪ ਸਾਫੂ ਵਾਲੀ ਹੈ, ਰੇਸ਼ਮ ਸਰੀਣਾ ਉਧਰ ਸਿਰੇ ਦੀ ਹੈ।
ਸਿਰੇ ਦਾ ਮੈਚ ਸਾਡੇ ਨਿਸ਼ਾਨ ਸਿੰਘ ਜੀ ਸਰਪੰਚ
ਇਹ ਪਿਆਰ ਲੈ ਗਿਆ ਮੋੜ ਕੇ, ਪਰ ਸਰੀਣੇ ਵਾਲਾ ਬੜਾ ਤੇਜ਼ ਹੈ। ਗੁਰਪ੍ਰੀਤ ਆਸਟ੍ਰੇਲੀਆ, ਨਿੱਕੂ ਆਸਟ੍ਰੇਲੀਆ, ਉਹਨਾਂ ਨੇ ਕਹਿੰਦੇ ਡਗਰੂ ਦੀ ਟੀਮ ਬਣਾਈ ਹੈ, ਉਹ ਵੀ ਸਾਡੇ ਵੀਰ ਨੇ, ਉਹਨਾਂ ਦਾ ਵੀ ਧੰਨਵਾਦ। ਅੱਜ ਦੇ ਖੇਡ ਮੇਲੇ ਦਾ ਕਹਿੰਦੇ ਗ੍ਰੈਂਡ ਫਾਈਨਲ ਚੱਲਦਾ ਹੈ, ਦੌਲਤਪੁਰੇ ਦਾ ਵੱਡਾ ਮੇਲਾ ਚੱਲਦਾ ਹੈ। ਅਗਲੀ ਰੇਡ ਕਹਿੰਦੇ ਫੋੜ ਤਿਆਰ ਬਰ ਤਿਆਰ, ਖਿੱਚ ਲਓ ਸਾਹਮਣੇ ਕਬੱਡੀ ਆ ਰਹੀ ਹੈ। ਲੈ ਵੀ ਬੂਟਿਆ, ਕੋਈ ਗੱਲ ਨਹੀਂ, ਪਿਆਰ ਤੇ ਸਤਿਕਾਰ ਦੇ ਨਾਲ ਬਹੁਤ ਵਧੀਆ ਮੁਕਾਬਲਾ ਖੇਡਿਆ ਜਾ ਰਿਹਾ ਹੈ। ਇੱਕ ਪਾਸੇ ਫੂਲਾ, ਦੂਸਰੇ ਪਾਸੇ ਰਾਜੂ ਖੋਸੇ ਕੋਰਲੇ ਦਾ। ਤਰਵਿੰਦਰ ਸਿੰਘ ਹੋ ਗਿਆ ਮੂਰੇ, ਪਰ ਫੋੜ ਅੱਜ ਸਿਰਾ ਲਾ ਗਿਆ। ਆਹ ਫੋੜ ਨੇ ਵੀ ਬੱਲੇ ਬੱਲੇ ਕਰਾਤੀ ਹੈ। ਚੋਟੀ ਦੇ ਮੁਕਾਬਲੇ ਖੇਡੇ ਜਾ ਰਹੇ
ਦਾ। ਲੈ ਵੀ ਮਿੱਤਰਾ, ਪੈਸੇ ਭਰਾ ਬਣ ਕੇ ਆਪਣੇ ਕੋਲ ਰੱਖ ਲਾ, ਜਦੋਂ ਰੇਸ਼ਮ ਨੂੰ ਜੱਫਾ ਲੱਗ ਗਿਆ ਸਿੱਧੇ ਦੇ ਦੇ, ਪਤਾ ਲੱਗੇ ਵੀ ਮੁੱਚਰ 500 ਜੱਫਿਆਂ ਰੇਡਾਂ ਤੇ ਲੱਗ ਰਿਹਾ। ਬਹੁਤ ਧੰਨਵਾਦ ਬਹਿਰੀਏ ਭਰਾ ਬਣ ਕੇ ਪਿਆਰ ਨਾਲ। ਉਧਰ ਰੇਸ਼ਮ ਸਲੀਨੇ ਵਾਲਾ ਕਬੱਡੀ ਪਾ ਰਿਹਾ, ਚਾਰ ਮੱਲ ਤਿਆਰ ਨੇ, ਇਹਦੀ ਰੇਡ ਤੇ ਕਹਿੰਦੇ 500 ਲੱਗਾ। ਮੁੱਚਰਨ ਵਾਲਾ ਕਹਿੰਦਾ ਜੇ ਜੱਫਾ ਲੱਗ ਗਿਆ ਆਪਾਂ ਜਾਫੀ ਨੂੰ ਦੇਵਾਂਗੇ। ਫਾਈਨਲ ਮੈਚ ਖੇਡਿਆ ਜਾ ਰਿਹਾ ਹੈ। ਦੌਲਤਪੁਰ ਦੀ ਸਾਰੀ ਪ੍ਰਬੰਧਕ ਕਮੇਟੀ ਦਾ, ਸੁੱਖੇ ਸਰਪੰਚ ਬਾਈ ਦਾ, ਗੋਬਿੰਦ ਬਰਾੜ ਦਾ, ਮਨੀਪੁਰੀ ਦਾ, ਬੰਟੀ ਬਾਈ ਦਾ ਤੇ ਨਾਲ ਧੰਨਵਾਦ ਕਰਦੇ ਸਾਡਾ ਰਿੰਪਾ ਬਰਾੜ ਤੇ ਕਹਿੰਦੇ ਸੱਤਾ ਕਬੱਡੀ ਖਿਡਾਰੀ, ਸਾਰੇ ਸਾਥੀਆਂ ਦਾ ਧੰਨਵਾਦ। ਇਹ ਖਾਨ ਆ, ਇਹ ਖਾਨ ਆ, ਇਹਦੇ ਵਿੱਚ ਅੰਨੀ ਜਾਨ ਆ, ਇਹ ਖਾਨ ਆ, ਇਹਦੇ ਵਿੱਚ ਅੰਨੀ ਜਾਨ ਆ। ਤੇ ਆਹ ਰੇਸ਼ਮ ਸਲੀਣੇ ਵਾਲਾ ਸ਼ੂਕ ਦਾ ਤੂਫਾਨ।
ਉਧਰ ਸਨੀ ਚਾਵਲਾ ਕਹਿੰਦਾ ਵੀ ਲੱਖਾ ਸਾਫੂ ਵਾਲੀਆ ਜੱਫਾ ਲਾਉਂਦਾ ਤੇ 500 ਦਿੱਤਾ ਜਾਵੇਗਾ। ਚੋਟੀ ਦਾ ਮੈਚ ਚੱਲਦਾ ਦੌਲਤਪੁਰੀ ਦੇ ਕਬੱਡੀ ਕੱਪ ਦਾ ਕਹਿੰਦੇ ਗ੍ਰੈਂਡ ਫਾਈਨਲ।
ਆ ਰੇਸ਼ਮ ਸਲੀਣੇ ਦੇ ਕੋਈ ਪੈਸੇ ਫੜ ਕੇ ਲਾਇਓ ਭਰਾ ਬਣ ਕੇ, ਮੈਂ ਨਾ ਬੋਲਣੇ ਆ ਕਿਸੇ ਪਲੇਅਰ ਦਾ, ਭਰਾ ਬਣ ਕੇ ਮੈਨੂੰ ਪੈਸਾ ਨਾ ਫੜਾਇਓ, ਪਲੇਅਰਾਂ ਦੇ ਪੈਸੇ ਸਿੱਧੇ ਪਲੇਅਰਾਂ ਨੂੰ। ਬਹੁਤ ਬਹੁਤ ਧੰਨਵਾਦ। ਸੁਖਰਾਜ ਪੈਂਦੀ ਰੇਡ ਤੇ ਕਰੀ ਗੱਲ।
ਲਓ ਸਾਹਮਣੇ ਕਬੱਡੀ ਪਾਉਣ ਦੇ ਲਈ ਫੋੜ ਸਾਫੂ ਵਾਲੀ ਹੈ। ਚੋਟੀ ਦਾ ਮੁਕਾਬਲਾ ਚੱਲਦਾ ਹੈ। ਟੀਮਾਂ ਦੋਨੇ ਸਿਰੇ ਦੀਆਂ, ਇਹਨੂੰ ਸ਼ੇਰੂ ਆਖਦੇ ਆ, ਇਹਦਾ ਡਗਰੂ ਪਿੰਡ ਹੈ। ਇੱਕ ਵਾਰੀ ਸ਼ੇਰੂ ਦੇ ਨਾਂ ਤੇ ਵੀ ਤਾੜੀਆਂ ਮਾਰਿਓ। ਆਹ ਡਗਰੂ ਵਾਲੇ ਨੇ ਬਹਿ ਜਾ ਬਹਿ ਜਾ ਕਰਾਤੀ ਹੈ। ਦੌਲਤਪੁਰੇ ਦੇ ਮੇਰੇ ਦਾ ਕਹਿੰਦੇ ਫਾਈਨਲ ਚੱਲਦਾ ਕਿ ਮੈਚ ਹੋਣਗੇ, ਟਿਕਾਣੇ ਜੱਟ ਆਉਣਗੇ, ਪਤਾ ਲੱਗ ਜੂ ਕਿੰਨਾ ਕੁ ਡੂੰਘਾ ਪਾਣੀ। ਖੁੰਡੀਆਂ ਦੇ ਸਿੰਗ ਫਸ ਗਏ, ਹੁਣ ਨਿੱਤਰੂ ਬਣੇ ਵੇ ਖਾਣੇ। ਖੁੰਡੀਆਂ ਦੇ ਸਿੰਗ ਫਸ ਗਏ, ਹੁਣ ਨਿੱਤਰੂ ਬਣੇ ਵੇ ਖਾਣੇ। ਪਿੰਦੀ ਡਗਰੂ ਨੇ ਕਬੱਡੀ ਪਾਈ ਹੈ। ਚਾਰ ਜਾਫੀ ਤਿਆਰ ਬਰ ਤਿਆਰ। ਸਾਫੂ ਵਾਲੀਏ ਮਾਰਦੇ ਪੱਟਾਂ ਦੇ ਥਾਪੀਆਂ। ਲੱਖੇ ਦੇ ਜੱਫੇ ਦਾ 500 ਪੈਂਦੀ ਰੇਡ ਆ। ਕਬੱਡੀ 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 ਕਬੱਡੀ
ਸਿਰੇ ਦਾ ਆ ਵੱਜੀ ਆ ਥਾਪੀ, ਥਾਪੀ ਨੇ ਅੱਕੇ ਨੇ ਥਾਪਾ ਮਾਰਿਆ। ਉਧਰ ਸਤਨਾਮ ਬਰਾੜ ਕਹਿੰਦਾ ਇੱਕ ਨਾਨਕਿਆਂ ਦੀ ਟੀਮ, ਇੱਕ ਸਹੁਰਿਆਂ ਦੀ ਟੀਮ, ਵੱਡੇ ਪੱਧਰ ਤੇ ਵੱਡੇ ਪਿਆਰ ਹੈ। ਬਾਈ ਜੱਸਾ ਸਰਪੰਚ ਵੀ ਆ ਗਿਆ ਸਾਫੂ ਵਾਲੀਆ, ਵੱਡੇ ਪੱਧਰ ਤੇ ਧੰਨਵਾਦ। ਉਧਰ ਕਹਿੰਦੇ ਫੋੜ ਕਹਿੰਦੇ ਕਬੱਡੀ ਪਾ ਰਿਹਾ ਕਿ ਦੌਧਰ ਦੀ ਧਰਤੀ ਦਾ ਵੱਡਾ ਮੱਲ ਆ, ਪਰ ਮੁੰਡਾ ਨਵਾਂ ਉੱਠਿਆ, ਇਹਨੇ ਚਰਚੇ ਕਰਵਾਤੇ ਦੁਨੀਆ ਦੇ ਵਿੱਚ। ਖੋਸੇ ਕੋਟਲੇ ਵਾਲਾ ਕਹਿੰਦੇ ਗੱਗੀ ਲੋਪੋ ਦੀ ਖੇਡ ਕਲੱਬ ਲਈ ਖੇਡਦਾ, ਬਲਜਿੰਦਰੇ ਭਿੰਡਰ ਦਾ, ਅਵਤਾਰ ਨਹਿਰੂ ਦਾ ਤੇ ਨਾਲ ਪ੍ਰਧਾਨ ਜੱਗੀ ਵਾਲਾ ਸਾਡਾ ਜੱਗੀ ਪ੍ਰਧਾਨ ਰਾਮੂ ਵਾਲਾ, ਵੱਡੇ ਪੱਧਰ ਤੇ ਵੱਡਾ ਮਾਨ।
ਉਧਰ ਮਨਦੀਪ ਕਾਲੀਏ ਵਾਲੇ ਦਾ ਕਹਿੰਦੇ ਲੰਡੇ ਦੇ ਕੱਪ ਤੇ ਬੁਲਟ ਦਾ ਸਨਮਾਨ ਹੋਵੇਗਾ। ਲੈ ਵੀ ਮਨਦੀਪ, ਬਹੁਤ ਬਹੁਤ ਮੁਬਾਰਕਾਂ। ਮਨਦੀਪ ਦੇ ਬਾਪੂ ਜੀ ਵੀ ਪੁੱਜੇ ਹੋਏ ਆ। ਲਓ ਰੇਸ਼ਮ ਸਰੀਨਾ ਕਬੱਡੀ ਪਾਉਂਦੇ ਰਹੀ। ਸਰਦਾਰ ਨਿੰਦਰ ਸਿੰਘ ਜੀ ਇੱਥੇ ਆਉਣ ਦੇ ਧੰਨਵਾਦ, ਨਾਲ ਦੀਪ ਦਾ ਵੀ ਧੰਨਵਾਦ ਹੈ। ਆਹ ਪੈਂਦੀ ਹੋਈ ਰੇਡ ਤੇ ਚਾਰਾਂ ਦੇ ਵਿੱਚੋਂ ਕੌਣ? ਉਧਰ ਪਾਸੇ ਲੱਭੂ।
ਉਧਰ ਗੁਰਜੰਟ ਮਾਨ ਮਾਨ ਬੱਸਾਂ ਵਾਲਾ ਵੱਡਾ ਪਿਆਰ ਪੈਦਾ ਕਰਦਾ ਇਹਨਾਂ ਬੋਲਾਂ ਲਈ। ਇਧਰ ਕਹਿੰਦੇ ਪੁਰੀ ਸਾਡਾ ਸਨੀ ਚਾਵਲਾ ਜੀ ਕਹਿੰਦੇ ਰੇਸ਼ਮ ਸਲੀਣੇ ਦਾ 500। ਇਧਰ ਕਹਿੰਦੇ ਜੱਸਾ ਮੱਲੀ ਸਰਪੰਚ ਸੁੱਖਾ USA ਸਾਫਲ ਦੀ ਟੀਮ ਦੇ ਜਾਫੀ ਜਿੰਨੇ ਜੱਫੇ ਲਾਉਣਗੇ ਹਰ ਜੱਫੇ ਦਾ ਨਾਲ ਪੁੱਚੀ ਸਾਡਾ ਭਰਾ, ਉਹਨਾਂ ਵੱਲੋਂ ਪਿਆਰ ਹੈ। ਮੁੱਚਰ ਸਾਡਾ ਰੰਡਿਆਲਾ ਭਰਾ ਵੱਡੇ ਪਿਆਰ ਦੇ ਕੇ ਗਿਆ ਖਿਡਾਰੀਆਂ ਲਈ, ਵੱਡੇ ਪੱਧਰ ਤੇ ਵੱਡਾ ਧੰਨਵਾਦ। ਸੱਤਿਆ ਹੋ ਇੱਧਰ ਨੂੰ ਵੇਖੀਏ ਫਾਈਨਲ ਦੀ ਖੇਡ, ਚੋਟੀ ਦਾ ਮੈਚ।
ਲਓ ਸਾਹਮਣੇ ਕਹਿੰਦੇ ਫੋੜ ਨੇ ਕਬੱਡੀ ਪਾਈ ਹੈ, ਫੋੜ ਸਾਫੂ ਵਾਲੀ ਹੈ। ਧਨਵੰਤਾ ਤਕੜਾ ਖੇਡਿਆ, ਗੇਜੇ ਵਰਗੇ ਤਕੜਾ ਖੇਡਿਆ, ਟੌਪ ਦੀ ਟੀਮ ਰਹੀ ਹੈ ਸਾਫੂ ਵਾਲੇ ਦੀ।
ਉਧਰ ਰਮਨ ਮੈਡੀਕਲ ਸਟੋਰ, ਕਿਹਦੇ ਕਿਹਦੇ ਜੱਫੇ ਦਾ ਦੱਸ ਕੇ ਜਾਈ ਪੁਰੀ ਸਾਹਿਬ, ਕਿਹਦਾ ਕਿਹਦਾ ਜੱਫਾ ਸੱਤੇ ਭਰਾ ਬਣ ਕੇ ਆਓ ਯਾਰਾ, ਕਿਹਨੂੰ ਦੇਣੇ ਮਾਨ ਸਨਮਾਨ ਦੱਸੀਏ ਵੀਰ ਬਣ ਕੇ। ਉਧਰ ਸ਼ੇਰੂ ਤੇ ਰੇਸ਼ਮ ਦੀਆਂ ਰੇਡਾਂ ਤੇ ਸ਼ੇਰੂ ਡਗਰੂ ਦੇ ਜੱਫਿਆਂ ਦਾ ਮਾਨ ਸਨਮਾਨ ਵੱਡਾ ਹੋਵੇਗਾ। ਬਹੁਤ ਧੰਨਵਾਦ। ਰੇਡ ਪੈ ਗਈ ਸੁਖਰਾਜ ਰੇਸ਼ਮ।
ਰੇਸ਼ਮ ਕਹਿੰਦੇ ਲਗਾਤਾਰ ਪਾਈ ਜਾਂਦਾ ਹੈ, ਰੇਸ਼ਮ ਕਹਿੰਦੇ ਬੈਸਟ ਵਾਲੀਆਂ ਪਾਈ ਜਾਂਦਾ ਹੈ। ਰੇਸ਼ਮ ਕੱਲ ਵੀ ਬੈਸਟ ਸੀ ਤੇ ਮੈਨੂੰ ਲੱਗਦਾ ਵੀ ਰੇਸ਼ਮ ਅੱਜ ਵੀ ਬੈਸਟ ਬਣ ਸਕਦਾ ਹੈ। ਆਹ ਮੁੰਡਾ ਸਰੀਣੇ ਪੈਂਦਾ, ਅਰਸ਼ ਵੀ ਆਇਆ ਹੋਇਆ। ਆਹ ਪੈਂਦੀ ਹੋਈ ਰੇਡ ਤੇ ਹੁਣ ਚਾਰਾਂ ਦੇ ਵਿੱਚੋਂ ਕੌਣ ਬੱਲੇ ਬੱਲੇ ਕਰਾਵੇਗਾ? ਵੱਜਦੀਆਂ ਹੋਈਆਂ ਪੱਟਾਂ ਦੇ ਥਾਪੀਆਂ, ਦੌਲਤਪੁਰੇ ਦਾ ਕਬੱਡੀ ਕੱਪ ਚੱਲਦਾ ਹੈ। ਲੈ ਵੀ ਲੱਖਾਂ ਜੱਫੇ ਲਾਉਣੇ ਪੈਣੇ ਆ। ਲਓ ਦੀਪ ਕੋਸ਼ਿਸ਼ ਕਰਦਾ ਪਰ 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 ਪਰ
ਉਧਰ ਕਹਿੰਦੇ ਸ਼ੇਰੂ ਦੇ ਜੱਫੇ ਦਾ ਆ ਵੀ ਟੱਕਰ ਵੇਖਣ ਵਾਲੀ, ਆ ਵੀ ਟੱਕਰ ਪਿਆਰ ਨਾਲ ਸਾਡਾ ਵੀਰਾ ਕਹਿੰਦੇ ਜੱਸਾ ਬਰਾੜ, ਰਾਜੂ ਡਗਰੂ ਸਾਡਾ ਕੈਨੇਡਾ ਤੋਂ ਆਇਆ ਭਰਾ, ਵੱਡੇ ਪੱਧਰ ਤੇ ਸ਼ੇਰੂ ਤੇ ਬੱਗਾ ਜਿੰਨੇ ਜੱਫੇ ਲੜਨਗੇ 5-500। ਨਿਸ਼ਾਨ ਸਰਪੰਚ ਉੱਚਾ ਦੌਲਤਪੁਰਾ, ਵੱਡੇ ਵੀਰ ਦਾ ਵੱਡੇ ਪੱਧਰ ਤੇ ਧੰਨਵਾਦ। ਬਹਿ ਜੀਏ ਭਰਾ ਬਣ ਕੇ, ਬਹਿ ਜੀਏ। ਆਏ ਫੋੜ ਮੇਰੇ ਮਿੱਤਰੋ, ਕਬੱਡੀ ਵਿੱਚ ਕਹਿੰਦੇ ਫੋੜ ਦਾ ਬੜਾ ਕਰੇਜ ਹੈ। 911 ਦਿੱਤੇ ਜਾਂਦੇ ਆ, ਪ੍ਰੀਤ ਟਰੈਕਟਰ ਦਿੱਤੇ ਜਾਂਦੇ ਆ। ਇਹ ਖੇਡ ਕਬੱਡੀ ਕਰਕੇ ਕਈ ਟਰੈਕਟਰਾਂ ਵਾਲੇ ਹੋ ਗਏ ਆ, ਕਈ ਗੱਡੀਆਂ ਵਾਲੇ ਹੋ ਗਏ ਆ, ਕਈ ਬੁਲਟਾਂ ਵਾਲੇ ਹੋ ਗਏ ਆ। ਮੇਲਾ ਦੌਲਤਪੁਰ ਦਾ ਚੱਲਦਾ ਹੈ। ਸੁਖਵਿੰਦਰ ਬਾਈ ਸੁੱਖਾ ਸਰਪੰਚ ਧੰਨਵਾਦ ਕਰਦੇ ਆ। ਬੱਗਾ ਡਗਰੂ, ਬੱਗਾ ਡਗਰੂ, ਬੱਗਾ
ਕਬੱਡੀ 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 ਕਬੱਡੀ। ਆ ਮੁੰਡਾ ਮਾਰਦਾ ਛਾਲ। ਲੈ ਵੀ ਦੌਲਤਪੁਰੇ ਵਾਲੇ ਜੇ ਫਾਈਨਲ ਵਧੀਆ ਲੱਗਦਾ, ਇੱਕ ਵਾਰੀ ਦੋਨਾਂ ਟੀਮਾਂ ਦੇ ਤਾੜੀਆਂ ਮਾਰੋ ਜ਼ੋਰਦਾਰ। ਸਿਰੇ ਦੀ ਟੱਕਰ ਚੱਲਦੀ ਹੈ, ਪਿੰਦੀ ਨੇ ਕਬੱਡੀ ਪਾਈ ਹੈ। ਹੁਣ ਚਾਰਾਂ ਦੇ ਵਿੱਚੋਂ ਕਿਹੜਾ ਕੌਣ ਬੱਲੇ ਬੱਲੇ ਕਰਾਵੇਗਾ? ਗੁਰਜੰਟ ਮਾਨ ਹੁਣਾਂ ਨੂੰ ਮੁਬਾਰਕ ਹੈ ਸਾਡਾ ਵੀਰ। ਆ ਪੈਂਦੀ ਹੋਈ ਰੇਡ ਖਾਨ ਤੇ ਪਿੰਦੀ, ਖਾਨ ਤੇ ਪਿੰਦੀ, ਇੱਥੇ ਰੱਖ, ਇੱਥੇ ਰੱਖ, ਇੱਥੇ ਰੱਖ। ਆ ਨਹੀਂ ਉਹ ਰੀਸਾਂ, ਆਓ ਮਾਵੇ ਗੱਭਰੂਆ,
ਸਿਰਾ ਗੱਭਰੂਆ। ਆਓ ਕਹਿੰਦੇ ਕੌਣ? ਇਹ ਖਾਨ ਹੈ, ਇਹ ਖਾਨ ਹੈ, ਇਹਦੇ ਵਿੱਚ ਬੜੀ ਜਾਨ ਹੈ। ਯੁੱਧਵੀਰ ਫਿਰ ਕਿੱਦਾਂ ਰਣੇ ਵਾਲੇ ਵਾਲਿਆ, ਅੱਜ ਬਾਪੂ ਨੋਟ ਮਾਰਦਾ, ਅੱਜ ਮੁੱਚਰ ਨੋਟ ਮਾਰਦਾ। ਉਧਰ ਉਧਰ ਦੇ ਭਰਾ ਬਣ ਕੇ ਉਧਰ ਸਿੱਧੇ ਪੈਸੇ, ਖਾਨ ਨੂੰ ਪੈਸੇ ਨਹੀਂ ਵੀਰ ਬਣ ਕੇ ਪਲੇਅਰਾਂ ਦੇ ਪੈਸੇ। ਮੱਲੀ ਸਰਪੰਚ ਸੁੱਖਾ USA, ਬੂਚੀ ਸਾਡਾ ਭਰਾ, ਪਿਆਰ ਸਤਿਕਾਰ ਵੱਡਾ। ਹਾਂ ਬਹੁਤ ਧੰਨਵਾਦ।
ਉਧਰ ਕਹਿੰਦੇ ਫੋੜ ਫੋੜ ਨੇ ਕਬੱਡੀ ਪਾਈ ਹੈ। ਗੁਰਜੰਟ ਮਾਨ ਵੀਰ ਦੇ ਵੱਲੋਂ ਬਹੁਤ ਵੱਡਾ ਮਾਨ ਸਤਿਕਾਰ ਇਹਨਾਂ ਬੋਲਾਂ ਦੇ ਲਿਆਇਆ ਗੁਰਜੰਟ ਮਾਨ।
ਇੱਧਰ ਜੁੱਧਵੀਰ ਰੰਡਿਆਲਾ ਮੁੱਚਰ ਦਾ ਪੁੱਤਰ ਕਹਿੰਦਾ ਆਪਾਂ ਬੱਗੇ ਦੇ ਜੱਫੇ ਦਾ 500 ਦੇਣਾ। ਬਾਪੂ ਵੀ ਨੋਟ ਮਾਰਦਾ, ਪੁੱਤ ਵੀ ਨੋਟ ਮਾਰਦਾ। ਸਗਰਾਜ ਦੇ ਕਹਿਣ ਨੂੰ ਪਿਤਾ ਪਰ ਪੂਤ, ਨਸਰ ਪਰ ਘੋੜਾ, ਕਿ ਬਹੁਤਾ ਨਹੀਂ
ਬਹੁਤਾ ਨਹੀਂ ਤੇ ਥੋੜਾ ਥੋੜਾ। ਆ ਪੈਂਦੀ ਰੇਡ, ਨੰਬਰ ਜਾਫੀਆਂ ਦਾ। ਜੱਫਾ ਲੱਗ ਗਿਆ ਕਿ ਰੇਡਾਂ ਭਾਵੇਂ ਲੱਖ ਪੈਂਦੀ ਹੈ, ਪਰ ਗੱਲ ਜੱਫਿਆਂ ਤੇ ਮੁੱਕਣੀ ਹੈ। ਲੈ ਵੀ ਸੱਤਿਆ ਨਜ਼ਾਰੇ ਵੱਜੇ ਪਏ ਆ। ਉਧਰ ਮਨੀ ਵੀ ਤਕੜਾ ਹੋਣਾ ਵੀ ਮੇਲਾ ਸਿਰੇ ਦਾ ਹੋ ਗਿਆ, ਪਰ ਥੋੜੇ ਦਿਨ ਪਹਿਲਾਂ ਮੌਕੇ ਤੇ ਜਾਣਾ ਪੈ ਗਿਆ। ਪਰ ਮਨੀ ਜੇ ਇੱਥੇ ਹੁੰਦਾ ਗੱਲ ਹੋਰ ਹੋਣੀ ਸੀ, ਜੇ ਇੱਥੇ ਹੁੰਦਾ ਗੱਲ ਹੋਰ ਹੋਣੀ ਸੀ। ਆ ਪੈਂਦੀ ਹੋਈ ਰੇਡ, ਸਾਡੇ ਵਾਲੇ ਸੁੱਖੇ ਨਾਲ ਵੀ ਕਹਿੰਦੇ ਯਾਰੀ ਆ ਮਨੀ ਦੀ, ਉਹ ਸੁੱਖਾ ਵੀ ਤਕੜਾ ਹੋਣਾ। ਆ ਪੈਂਦੀ ਹੋਈ ਰੇਡ ਤੇ ਚਾਰਾਂ ਦੇ ਵਿੱਚੋਂ ਕੌਣ ਬੱਲੇ ਬੱਲੇ ਕਰਾਵੇਗਾ? ਇਹ ਵਿੱਚ ਗਹਿਰੇ ਝੱਲਾਂ ਦੇ ਬੱਬਰ ਸ਼ੇਰ ਨਹੀਂ ਰਹਿੰਦੇ ਗੁੱਝੇ, ਕੌਣ ਠੱਲੇ ਤੂਫਾਨਾਂ ਨੂੰ ਸਾਗਰ ਵਿੱਚ ਨਹੀਂ ਪੈਂਦੇ ਗੁੱਝੇ। ਔਰ ਰੇਸ਼ਮ ਉੱਡ ਜੂ ਉੱਡ ਜੂ ਕਰਦਾ ਹੈ,
ਔਰ ਰੇਸ਼ਮ ਉੱਡ ਜੂ ਉੱਡ ਜੂ ਕਰਦਾ। ਫੜਨੇ ਬੜੇ ਔਖੇ ਐ, ਉੱਡਣੇ ਸੱਪ ਸਾਹੇ ਦਾ ਲੱਕ, ਮਿਰਗ ਦੀ ਲੱਤ, ਕਬੂਤਰ ਚੀਨੇ ਕੌਡੀ ਲਈ ਚੰਗੇ ਐ। ਫੱਗਣ ਚੇਤ ਮਹੀਨੇ, ਚੇਤ ਦਾ ਮਹੀਨਾ ਚੱਲਦਾ ਦੱਸਿਆ ਆ, ਚੇਤ ਚੱਲਦਾ। ਜੁੱਧਵੀਰ ਤੇਰਾ ਬਾਪੂ ਉਹਦਾ ਨਾਂ ਚੱਲਦਾ ਮੁੱਚਰਨ ਵਾਲੇ ਦਾ।
ਲੈ ਵੀ ਬੂਟੇ, ਇਧਰ ਡਗਰੂ ਵਾਲੇ ਕੈਪਟਨ ਦੇ ਵੱਲੋਂ ਸ਼ੇਰੂ ਦਾ ਅਗਲੇ ਸਾਲ ਦੇਸੀ ਘਿਓ ਦੇ ਪੀਪੇ ਨਾਲ ਸਨਮਾਨ ਹੋਵੇਗਾ। ਉਧਰ ਵੱਡੀ LED ਹੈ, ਮਨੀ ਵੀ ਕਹਿੰਦੇ ਤੱਕਦਾ ਵੀਡੀਓ ਕਾਲ ਤੇ ਹੈ।
ਇੱਧਰ ਸਾਡਾ ਕਹਿੰਦੇ ਸੁਖਮੰਦਰ ਬੈਠਾ, ਅਮਰੀਕ ਖੋਸੇ ਕੋਟ ਦਾ ਪੜ੍ਹਦਾ ਰਿਹਾ। ਜਿਹੜੀ ਯਾਰੀ ਪੜ੍ਹਦਿਆਂ ਦੀ ਪੈਂਦੀ ਹੈ, ਉਹ ਫਿਰ ਕਹਿੰਦੇ ਨਿਭਦੀ ਉਮਰਾਂ ਦੇ ਨਾਲ ਮੇਰੇ ਮਿੱਤਰੋ।
ਬੂਟੇ, ਉਧਰ ਸ਼ੇਰੂ ਤੇ ਬੱਗਾ ਜਿੰਨੇ ਜੱਫੇ ਲਾਉਣਗੇ, ਹਰ ਜੱਫੇ ਦੇ ਉੱਪਰ 500-500 ਦੇ ਮਾਣ। ਰਾਜੂ ਬਰਾ ਡਗਰੂ ਵਾਲਾ ਕਹਿੰਦਾ ਵੀ ਵੱਡੇ ਮਾਨ ਦਿੱਤੇ ਜਾਣਗੇ। ਆਓ ਸਾਹਮਣੇ ਕਬੱਡੀ ਪਾਉਣ ਦੇ ਲਈ ਲੈ ਵੀ ਬੂਟੇ ਵੀਰ ਕਰੀ ਗੱਲ।
ਉਧਰ ਸੁੱਖਾ ਅਮਰੀਕਾ ਫੋੜ ਲਈ ਪਾਸੋਂ ਉੱਥੇ ਦੇ ਆ ਭਰਾ ਬਣ ਕੇ, ਇੱਧਰ ਨੂੰ ਨਾ ਭੱਜ ਕੇ ਆਇਆ ਕਰ, ਪੈਸੇ ਦੇ ਕੇ ਮੇਰੇ ਕੋਲ ਆ ਕੇ ਨਾਮ ਬੁਲਾ ਦਿਆ ਕਰ, ਮੈਂ ਤੁਹਾਡੇ ਨਾਮ ਬੋਲਾਂਗਾ।
ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ,
ਇੱਕ ਜੈਕਾਰਾ ਹੋਰ ਲਾ ਦਈਏ, ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਸਤਨਾਮ ਕਹਿੰਦਾ ਮੇਰੇ ਸਹੁਰਿਆਂ ਦੀ ਟੀਮ ਆ, ਗੁਰਜੰਟ ਮਾਨ ਜੀ ਤੇ ਮੁੱਚਰ ਰੰਡਿਆਲਾ ਦੇ ਸਾਰੇ ਸਾਥੀਆਂ ਦਾ ਬਹੁਤ ਬਹੁਤ ਧੰਨਵਾਦ।
ਬੂਟੇ ਵੀਰੇ, ਸਾਰਿਆਂ ਦਾ ਧੰਨਵਾਦ। ਅੱਜ ਦੇ ਮੇਲੇ ਦਾ ਬੈਸਟ ਸੁਣਿਓ, ਦੌਲਤਪੁਰੇ ਦੇ ਖੇਡ ਮੇਲੇ ਦਾ ਬੈਸਟ ਰੇਡਰ ਜਿਹੜਾ ਮੁੰਡਾ ਕੱਲ ਬੈਸਟ ਸੀਗਾ, 8 ਰੇਡਾਂ ਪਾਈਆਂ, 8 ਨੰਬਰ ਲੈ, ਰੇਸ਼ਮ ਸਰੀਣਾ ਬੈਸਟ ਬਣਿਆ। ਇੱਕ ਵਾਰੀ ਰੇਸ਼ਮ ਲਈ ਤਾੜੀਆਂ ਮਾਰਿਓ ਜ਼ੋਰਦਾਰ। ਰੇਸ਼ਮ ਸਰੀਣਾ ਦੌਲਤਪੁਰੇ ਦੇ ਵਿੱਚੋਂ ਬੈਸਟ ਬਣਿਆ। ਤੇ ਸ਼ੇਰੂ ਡਗਰੂ ਵਾਲਾ ਇੱਕ ਟੱਚ ਇੱਕ ਜੱਫਾ, ਸ਼ੇਰੂ ਡਗਰੂ ਬੈਸਟ ਬਣੇ। ਪਰ ਟੀਮ ਦੀ ਸਹਿਮਤੀ ਨਾਲ ਫੂਲਾ ਸ਼ੂਸ਼ਕ ਤੇ ਸ਼ੇਰੂ ਡਗਰੂ ਸਾਂਝੇ ਤੌਰ ਤੇ ਬੈਸਟ ਹੈ। ਫੂਲੇ ਦਾ ਵੀ ਇੱਕ ਜੱਫਾ, ਪਰ ਉਹਦੇ ਦੋ ਟੱਚ ਇੱਕ ਜੱਫਾ ਹੈ, ਸ਼ੇਰੂ ਦਾ ਇੱਕ ਚੋਂ ਇੱਕ ਹੈ, ਇਸ ਕਰਕੇ ਸਾਂਝੇ ਤੌਰ ਤੇ ਬੈਸਟ ਬਣੇ ਹੈ। ਦੋਨਾਂ ਬੈਸਟਾਂ ਨੂੰ, ਸਾਰੇ ਪ੍ਰਬੰਧਕਾਂ ਨੂੰ, ਦੋਨਾਂ ਟੀਮਾਂ ਨੂੰ ਬਹੁਤ ਬਹੁਤ ਮੁਬਾਰਕਾਂ।
ਬਹੁਤ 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 ਮੁਬਾਰਕ।
ਵਾਹਿਗੁਰੂ।